ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 4-5 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ 5 ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਸੋ ਇਸ ਲਈ ਦੀਆਂ ਸੈਟੇਲਾਈਟ ਤਸਵੀਰਾਂ ਨੇ ਜੋ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਵੇਰ ਦਾ ਟਾਈਮ ਹੈ, 2 ਜੂਨ ਦੀ ਅੱਜ ਸਵੇਰ ਹੈ। ਪੰਜਾਬ ਦੀ ਗੱਲ ਕਰੀਏ ਜੀ, ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ। ਟੁੱਟਵੇਂ ਜਿਹੇ ਬੱਦਲਵਾਈ ਕੁਝ ਖੇਤਰਾਂ ਦੇ ਵਿੱਚ ਬਣਨੀ ਸ਼ੁਰੂ ਹੋਈ ਹੈ, ਸ਼੍ਰੀ ਗੰਗਾ ਨਗਰ, ਸੂਰਤਗੜ੍ਹ, ਹਨੂੰਮਾਨਗੜ੍ਹ ਇਹਨਾਂ ਭਾਗਾਂ ਦੇ ਵਿੱਚ, ਅਤੇ ਕੁਛ ਖੇਤਰਾਂ ਦੇ ਵਿੱਚ ਫਾਜ਼ਿਲਕਾ, ਅਬੋਹਰ ਕਣੀ ਕਿਤੇ ਕਿਤੇ ਬੱਦਲਵਾਈ ਟੁੱਟਵੇਂ ਤੌਰ 'ਤੇ ਬਣ ਰਹੀ ਹੈ। ਜੇਕਰ ਇਹ ਬੱਦਲ ਅੱਗੇ ਫੈਲਦਾ ਤਾਂ ਕੁਛ ਖੇਤਰਾਂ ਦੇ ਵਿੱਚ ਛਰਾਟੇ ਲੱਗ ਸਕਦੇ ਨੇ, ਨਹੀਂ ਤਾਂ ਜੇਕਰ ਬੱਦਲ ਡੈਡ ਹੋ ਜਾਂਦਾ ਤਾਂ ਫਿਰ ਮੀਂਹ ਦੇ ਆਸਾਰ ਨਹੀਂ ਆ। ਧੁੱਪ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਲੱਗ ਰਹੀ ਆ ਪੰਜਾਬ ਦੇ। ਅੱਜ ਮੀਂਹ ਦੇ ਆਸਾਰ ਨੇ ਜੀ, ਅੱਜ, ਕੱਲ੍ਹ ਅਤੇ ਪਰਸੋਂ, ਯਾਨੀ ਕਿ ਅਗਲੇ ਜਿਹੜੇ 3 ਦਿਨ ਹੋਣਗੇ, 72 ਘੰਟੇ ਹੋਣਗੇ, 2, 3 ਅਤੇ 4 ਜੂਨ ਤੱਕ ਮੀਂਹ ਝੱਖੜ ਦੇ ਆਸਾਰ ਬਣਦੇ ਜਾ ਰਹੇ ਨੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ। ਅੱਜ ਵੀ ਦੁਪਹਿਰ ਤੋਂ ਬਾਅਦ ਬੱਦਲ ਬਣੇਗਾ, ਕਿਹੜੇ ਖੇਤਰ ਦੇ ਵਿੱਚ ਬਣਦਾ ਇਹ ਜ਼ਿਲ੍ਹਾਵਾਰ ਅੰਕੜੇ ਤੁਹਾਨੂੰ ਦੁਪਹਿਰ ਦੀ ਵੀਡੀਓ ਦੇ ਵਿੱਚ ਅਸੀਂ ਆ ਕੇ ਦੱਸਾਂਗੇ, ਜਾਂ ਫਿਰ ਤੁਹਾਨੂੰ ਲਿਖਤੀ ਪੋਸਟ ਪਾ ਕੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਜਾਵੇਗੀ ਕਿਹੜੇ ਖੇਤਰ ਦੇ ਵਿੱਚ ਬੱਦਲ ਬਣਿਆ ਤਾਂ ਕਿਹੜੇ ਖੇਤਰਾਂ ਨੂੰ ਕਾਰਵਾਈਆਂ ਦੇਵੇਗਾ। ਫਿਲਹਾਲ ਪੁਆਧ ਖੇਤਰ ਜਾਂ ਦੁਆਬੇ ਦੇ ਵਿੱਚ ਬਹੁਤੇ ਆਸਾਰ ਨੇ ਕਿ ਇਹਨਾਂ ਖੇਤਰਾਂ ਦੇ ਵਿੱਚ ਬੱਦਲ ਬਣੇਗਾ, ਗਰਜ ਲਿਸ਼ਕ ਵਾਲੇ ਬੱਦਲ ਬਣਨਗੇ, ਨਿਰਮਾਣ ਹੋਏਗਾ ਅਤੇ ਇਹਨਾਂ ਭਾਗਾਂ ਦੇ ਵਿੱਚ ਮੀਂਹ ਝੱਖੜ ਦੇ ਆਸਾਰ ਬਣਦੇ ਜਾ ਰਹੇ ਨੇ। ਸੋ ਇਸ ਤੋਂ ਇਲਾਵਾ ਜੀ ਅਗਲੇ 2-3 ਦਿਨ ਪੱਛਮੀ ਸਿਸਟਮ ਸਰਗਰਮ ਹੋਵੇਗਾ ਅਤੇ ਅਗਲੇ 2-3 ਦਿਨ ਹਾਲੇ ਮੀਂਹ ਝੱਖੜ ਦੇ ਆਸਾਰ ਨੇ। ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। ਸਕਰੀਨ 'ਤੇ ਦੇਖ ਸਕਦੇ ਹਾਂ, ਅਗਲੇ 72 ਘੰਟੇ ਯਾਨੀ ਕਿ 3-4 ਜੂਨ ਤੱਕ ਯੈਲੋ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਲਈ, ਅਤੇ ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਦੇ ਨਾਲ ਮੀਂਹ, ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ ਆਉਂਦੇ 72 ਘੰਟਿਆਂ ਦੇ ਵਿੱਚ। ਟੈਂਪਰੇਚਰ ਵਾਲੇ ਪੱਖ ਤੋਂ ਦੇਖੀਏ ਤਾਂ ਬੀਤੇ 24 ਘੰਟਿਆਂ ਦੇ ਵਿੱਚ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਰਿਹਾ ਸੀ 42.3 ਡਿਗਰੀ ਦੇ ਨਾਲ। ਸਰਸਾ ਜ਼ਿਲ੍ਹਾ ਹਰਿਆਣਾ ਦੇ ਵਿੱਚ ਸਭ ਤੋਂ ਗਰਮ ਰਿਹਾ ਸੀ 40.6 ਡਿਗਰੀ ਦੇ ਨਾਲ। ਸੋ ਟੈਂਪਰੇਚਰ ਥੋੜ੍ਹੇ ਜਿਹੇ ਹੇਠਾਂ ਜ਼ਰੂਰ ਆਏ ਨੇ। ਪਹਿਲਾਂ ਸਿਸਟਮ ਲੰਘ ਕੇ ਗਿਆ ਸੀ, ਉਹਦੇ ਬੀਤੇ 2-3 ਦਿਨ ਤੋਂ ਬਾਅਦ ਫਿਰ ਤੋਂ ਟੈਂਪਰੇਚਰ ਚੜ੍ਹ ਗਏ ਸੀ। ਹੁਣ ਪਿੱਛੇ ਸਿਸਟਮ ਲੰਘ ਕੇ ਗਿਆ, ਜਿਹਦੇ ਨਾਲ ਫਿਰ ਤੋਂ ਹੇਠਾਂ ਟੈਂਪਰੇਚਰ ਆਏ ਨੇ। ਜਿੱਥੇ 44 45 'ਤੇ ਜਾ ਰਹੇ ਸੀ, ਉਹ ਹੁਣ 40 'ਤੇ ਆ ਚੁੱਕੇ ਨੇ। ਪੰਜਾਬ ਦੀ ਗੱਲ ਕਰੀਏ ਤਾਂ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ ਆ, ਉੱਥੇ 36 37 ਦੇ ਆਸ-ਪਾਸ ਟੈਂਪਰੇਚਰ ਚੱਲ ਰਹੇ ਨੇ। ਜਿਵੇਂ ਜਿਵੇਂ ਆਪਾਂ ਪਿੱਛੇ ਨੂੰ ਆਵਾਂਗੇ ਅਤੇ ਉੱਥੇ ਟੈਂਪਰੇਚਰ ਆ ਜਿਹੜੇ 39, 38, 40 ਦੇ ਆਸ-ਪਾਸ ਚੱਲਦੇ ਹੋਏ ਨੇ। ਸੋ ਇਹਨਾਂ ਦੇ ਵਿੱਚ ਗਿਰਾਵਟ ਆਏਗੀ ਕਿਉਂਕਿ ਸਿਸਟਮ ਮੁੜ ਤੋਂ ਸਰਗਰਮ ਹੋਣ ਜਾ ਰਿਹਾ ਅਤੇ ਆਉਂਦੇ 2-3 ਦਿਨਾਂ ਦੇ ਵਿੱਚ ਮੁੜ ਤੋਂ ਜਿਹੜੇ ਆਸਾਰ ਬਣਦੇ ਨਜ਼ਰ ਆ ਰਹੇ ਨੇ ਮੀਂਹਾਂ ਦੇ ਅਤੇ ਕੁਛ ਖੇਤਰਾਂ ਦੇ ਵਿੱਚ ਤਕੜੀ ਹਨੇਰੀ ਦੇ। ਇਸ ਲਈ ਫਿਰ ਤੋਂ ਟੈਂਪਰੇਚਰ ਹੇਠਾਂ ਆਉਣਗੇ ਅਗਲੇ 2-3 ਦਿਨਾਂ ਦੇ ਵਿੱਚ ਅਤੇ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਜਲਦ ਮਿਲਣ ਜਾ ਰਹੀ ਹੈ ਜੀ। ਸੋ ਅੱਜ ਜ਼ਿਲ੍ਹਾਵਾਰ ਅੰਕੜੇ ਜੋ ਹੋਣਗੇ ਉਹ ਤੁਹਾਨੂੰ ਦੁਪਹਿਰ ਦੀ ਵੀਡੀਓ ਦੇ ਵਿੱਚ ਦੱਸਾਂਗੇ ਕਿੱਥੇ ਮੀਂਹ ਪੈਣ ਦੇ ਅੱਜ ਆਸਾਰ ਹੋਣਗੇ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ। ਇਹ ਤੁਹਾਨੂੰ ਅਸੀਂ ਲਿਖਤੀ ਪੋਸਟ ਆ ਕੇ ਜਾਂ ਫਿਰ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਾਂਗੇ। ਫਿਲਹਾਲ ਅਗਲੇ 2-3 ਦਿਨਾਂ ਤੱਕ ਮੀਂਹ ਝੱਖੜ ਦੇ ਆਸਾਰ ਬਣਦੇ ਜਾਪ ਰਹੇ ਨੇ ਅਤੇ 5 ਜੂਨ ਤੱਕ ਬਹੁਤੇ ਭਾਗ ਜਿਹੜੇ ਆ ਮੀਂਹ ਨਾਲ ਕਵਰ ਹੋਣਗੇ। ਧੰਨਵਾਦ।